ਜ਼ਿਲ੍ਹੇ ਜਿਵੇਂ ਪਠਾਨਕੋਟ ਹੈ, ਗੁਰਦਾਸਪੁਰ ਹੈ ਜੀ।
ਅਸੀਂ ਅਸੀਂ ਪ੍ਰੀਪੇਅਰਡ ਹਾਂ ਜੀ। ਅਸੀਂ ਆਈਐਮਡੀ ਦੇ ਫੋਰਕਾਸਟ ਨੂੰ ਲਗਾਤਾਰ ਵਾਚ ਕਰ ਰਹੇ ਹਾਂ।
ਗੋਬਿੰਦ ਭਾਜੀ,
ਅੱਜ ਮਾਨਯੋਗ ਮੁੱਖ ਸਕੱਤਰ ਸਾਹਿਬ ਵੱਲੋਂ ਖਾਸ ਇਹਦੇ ਉੱਤੇ ਵੀਡੀਓ ਕਾਨਫਰੰਸ ਕਰਕੇ ਰਿਵਿਊ ਕੀਤਾ ਗਿਆ ਹੈ ਔਰ ਅਸੀਂ ਬੀਬੀਐਮਬੀ ਦੇ ਨਾਲ ਲਗਾਤਾਰ ਤਾਲਮੇਲ ਬਣਾਏ ਰੱਖੇ ਹੈ। ਇਸ ਵੇਲੇ ਵੀ ਬੀਬੀਐਮਬੀ ਆਪਣਾ ਪੌਂਗ ਡੈਮ ਦਾ ਲੈਵਲ ਅਸੀਂ ਵਾਚ ਕਰ ਰਹੇ ਹਾਂ। ਅਸੀਂ ਪ੍ਰੀਪੇਅਰਡ ਹਾਂ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਅਸੀਂ ਡਿਸਚਾਰਜ ਨੂੰ ਕਿਵੇਂ ਹੈਂਡਲ ਕਰਨਾ ਹੈ, ਕਿਵੇਂ ਕਿਹੜੇ ਅਫੈਕਟਡ ਸਾਡੇ ਪਿੰਡ ਹੋ ਸਕਦੇ ਨੇ, ਕਿਵੇਂ ਉੱਥੇ ਮੁਨਿਆਦੀ ਵਗੈਰਾ ਕਰਾ ਕੇ ਲੋਕਾਂ ਨੂੰ ਸਤਰਕ ਕਰਨਾ, ਉਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਪ੍ਰੀਪੇਅਰਡ ਹੈ।
ਇੱਕ ਸੁਣਨ ਦੇ ਵਿੱਚ ਜਿਵੇਂ ਕਿ ਆ ਰਿਹਾ ਕਿ ਡੈਮਾਂ ਨੂੰ ਜਿਹੜਾ ਉਹ ਖਾਲੀ ਕੀਤਾ ਜਾ ਰਿਹਾ, ਜਿੱਦਾਂ ਪੌਂਗ ਡੈਮ ਦਾ ਪਾਣੀ ਬਿਆਸ ਦਰਿਆ ਦੇ ਵਿੱਚ ਤੇ ਰਣਜੀਤ ਸਾਗਰ ਡੈਮ ਦਾ ਪਾਣੀ ਰਾਵੀ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਤਾਂ ਇੱਥੇ ਵੀ ਕੁਛ ਆਪਣੇ ਹੁਸ਼ਿਆਰਪੁਰ 'ਚ ਬੀਬੀਐਮਬੀ ਵੱਲੋਂ ਛੱਡਿਆ ਜਾ ਰਿਹਾ ਜੀ ਬਿਆਸ ਦਰਿਆ 'ਚ ਪਾਣੀ?
ਬੀਬੀਐਮਬੀ ਵੱਲੋਂ ਲਗਾਤਾਰ ਇੱਕ ਜਿਵੇਂ ਉਹ ਨਿਰਧਾਰਿਤ ਤਰੀਕੇ ਦੇ ਨਾਲ ਕੰਮ ਕਰਦੇ ਹੈ, ਉਸ ਤਰ੍ਹਾਂ ਹੀ ਕੰਮ ਹੋ ਰਿਹਾ। ਜਿਵੇਂ ਹੀ ਸਾਨੂੰ ਕੋਈ ਨਵੀਂ ਅਪਡੇਟ ਆਉਂਦੀ ਹੈ, ਅਸੀਂ ਤੁਹਾਨੂੰ ਤੁਹਾਡੇ ਤੱਕ ਸਾਂਝਾ ਕਰਾਂਗੇ। ਤੁਹਾਡੇ ਪੂਰੀ ਤਰ੍ਹਾਂ ਪ੍ਰੀਪੇਅਰਡ ਹੈ ਜੀ, ਵਿਸ਼ਵਾਸ ਰੱਖੋ।
ਪ੍ਰਿਪੇਅਰ ਹੈ ਜੀ ਫਿਰ ਐਡਮਿਨਿਸਟ੍ਰੇਸ਼ਨ ਜੇਕਰ ਕੋਈ ਮੈਸੇਜ ਦੇਣਾ ਹੋਵੇ, ਕਿਉਂਕਿ ਲੋਕ ਬਹੁਤ ਡਰੇ ਹੋਏ ਨੇ ਮੀਡੀਆ, ਵੱਡੇ ਮੀਡੀਆ ਅਦਾਰੇ ਜਿਹੜੇ ਚਲਾ ਰਹੇ ਨੇ ਜੀ।
ਹਾਂਜੀ, ਹਾਂ ਹਾਂ ਹਾਂ, ਜ਼ਰੂਰ ਜ਼ਰੂਰ। ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਹੁਸ਼ਿਆਰਪੁਰ ਨਿਵਾਸੀਆਂ ਨੂੰ ਇੱਕ ਬਹੁਤ ਅਹਿਮ ਇਹ ਮੈਸੇਜ ਪਹੁੰਚਾਉਣਾ ਚਾਹੁੰਦੀ ਹਾਂ ਕਿ ਆਈਐਮਡੀ ਵੱਲੋਂ ਅਗਲੇ ਛੇ, ਸੱਤ ਅਤੇ ਅੱਠ ਤਰੀਕ ਦੇ ਦਾ ਜਿਹੜਾ ਫੋਰਕਾਸਟ ਦਿੱਤਾ ਜਾ ਰਿਹਾ ਹੈ, ਜਿਸ ਦੇ ਵਿੱਚ ਭਾਰੀ ਮੀਂਹ ਪੈਣ ਦੇ ਦੇ ਆਸਾਰ ਹੈ, ਲੇਕਿਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਪੌਂਗ ਡੈਮ ਦਾ ਲੈਵਲ ਹੈ ਉਹ ਵਾਚ ਕੀਤਾ ਜਾ ਰਿਹਾ ਹੈ। ਜਿੰਨਾ ਕੁ ਪਾਣੀ ਪਿੱਛੇ ਅਗਸਤ ਸਤੰਬਰ ਮਹੀਨੇ ਵਿੱਚ ਆਇਆ ਹੈ, ਅਸੀਂ ਆਲਰੇਡੀ ਅਸੈਸ ਕਰ ਚੁੱਕੇ ਹਾਂ ਕਿ ਉਸ ਤੋਂ ਬਹੁਤ ਘੱਟ ਇਹ ਪਾਣੀ ਰਹਿਣ ਦੇ ਆਸਾਰ ਹੈ ਔਰ ਬੀਬੀਐਮਬੀ ਦੇ ਨਾਲ ਸਾਡਾ ਲਗਾਤਾਰ ਤਾਲਮੇਲ ਹੈ। ਜਿਵੇਂ ਵੀ ਜੇ ਪਾਣੀ ਵੱਧਦਾ ਹੈ, ਜਿਹੜਾ ਡਿਸਚਾਰਜ ਪੌਂਗ ਡੈਮ ਤੋਂ ਵੱਧਦਾ ਹੈ ਔਰ ਕਿੰਨਾ ਵਧਾਉਣਾ ਹੈ, ਉਹ ਜਿਵੇਂ ਹੀ ਸਾਨੂੰ ਜਾਣਕਾਰੀ ਆਉਂਦੀ ਹੈ, ਅਸੀਂ ਪਿੰਡਾਂ ਤੱਕ, ਪੋਟੈਂਸ਼ੀਅਲੀ ਅਫੈਕਟਡ ਪਿੰਡਾਂ ਤੱਕ ਪਹੁੰਚਾਵਾਂਗੇ। ਪਿੱਛੇ ਵੀ ਸਾਡਾ ਉੱਥੇ ਦੀਆਂ ਪੰਚਾਇਤਾਂ ਨੇ, ਲੋਕਾਂ ਨੇ ਬਹੁਤ ਸਾਥ ਦਿੱਤਾ ਹੈ ਇਵੈਕਿਊਏਸ਼ਨ ਦੇ ਵਿੱਚ ਔਰ ਸਾਰਿਆਂ ਨੂੰ ਸੇਫ ਥਾਂ 'ਤੇ ਪਹੁੰਚਾਉਣ ਲਈ, ਅਤੇ ਅਸੀਂ ਅੱਗੇ ਵੀ ਉਮੀਦ ਕਰਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਐਸਡੀਐਮਸ ਲੈਵਲ 'ਤੇ ਟੀਮਸ ਸਾਰੀਆਂ ਪੂਰੀ ਤਰ੍ਹਾਂ ਪ੍ਰੀਪੇਅਰਡ ਹੈ ਔਰ ਸਾਡੇ ਨਿਵਾਸੀ ਵੀ ਸਾਡਾ ਸਾਥ ਦੇਣਗੇ ਕਿ ਕੋਈ ਵੀ ਕਿਸ ਤਰ੍ਹਾਂ ਦੀ ਦੁਰਘਟਨਾ ਨਾ ਵਾਪਰੇ। ਉੱਦਾਂ ਆਈਐਮਡੀ ਦਾ ਫੋਰਕਾਸਟ ਜ਼ਰੂਰ ਹੈ, ਲੇਕਿਨ ਅਸੀਂ ਬੀਬੀਐਮਬੀ ਦੇ ਨਾਲ ਆਲਰੇਡੀ ਇੱਕ ਰਿਵਿਊ ਮੀਟਿੰਗ ਕਰਕੇ ਇਹ ਸੁਨਿਸ਼ਚਿਤ ਕਰ ਲਿਆ ਹੈ ਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵਧਣ ਦੇ ਆਸਾਰ ਨਹੀਂ ਹੈ। ਸੋ ਕੋਈ ਵੀ ਕਿਸੇ ਤਰ੍ਹਾਂ ਦੀ ਰੂਮਰ ਮੌਂਗਰਿੰਗ ਔਰ ਮਿਸ ਇਨਫੋਰਮੇਸ਼ਨ ਨਾ ਫੈਲਾਈ ਜਾਵੇ, ਨਾ ਉਹਦੇ ਉੱਤੇ ਧਿਆਨ ਦਿੱਤਾ ਜਾਵੇ। ਜੇ ਸਾਡੇ ਧਿਆਨ ਵਿੱਚ ਕੋਈ ਖਾਸ ਇਸ ਤਰ੍ਹਾਂ ਦੀ ਘਟਨਾ ਆਉਂਦੀ ਹੈ ਤਾਂ ਉਹਦੇ ਲਈ ਖਾਸ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾਵੇਗੀ।
ਠੀਕ, thank you ma'am.
ਧੰਨਵਾਦ।